ਕੱਲ੍ਹ ਇੱਕ ਨਿਹੰਗ ਬਾਣੇ 'ਚ ਵਿਅਕਤੀ ਸੀਗਾ, ਜਿਸ ਨਿਹੰਗ ਬਾਣੇ ਦਾ ਵਿਅਕਤੀ ਥੋੜ੍ਹਾ ਜਿਹਾ ਦਿਮਾਗੀ ਤੌਰ 'ਤੇ ਪਰੇਸ਼ਾਨ ਸੀਗਾ, ਜਿਹਨੂੰ ਜਿਹੜੇ ਸਿਕਿਉਰਿਟੀ 'ਤੇ ਤੈਨਾਤ ਥੱਲੇ ਡੋਰ ਫਰੇਮ ਮੈਟਲ ਡਿਟੈਕਟਰਾਂ 'ਤੇ ਮੁਲਾਜ਼ਮ ਸੀ, ਉਹਦੇ ਵੱਲੋਂ ਰੋਕਿਆ ਗਿਆ। ਉਹ ਰੋਕ ਕੇ ਉਹਦੀ ਤਲਾਸ਼ੀ ਕੀਤੀ ਗਈ। ਤਲਾਸ਼ੀ ਤੋਂ ਉਹਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ। ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲੁਹਾ ਲਈ, ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ ਨਿਹੰਗ ਸਿੰਘ ਕੋਲੇ। ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਹੈ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਣਯੋਗ ਅਦਾਲਤ 'ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ। ਜੋ ਇਸ ਸਬੰਧ 'ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ, ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹੀ ਗਈ ਹੈ। ਜਿਹੜਾ ਇਹ ਨਿਹੰਗ ਸਿੰਘ ਵਿਅਕਤੀ ਹੈ, ਇਹ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਈਮ ਅਫਸਾਈ ਇਹੀ ਲੱਗ ਰਿਹਾ, ਇਹ ਮਾਣਯੋਗ ਅਦਾਲਤ 'ਚ ਜੱਜ ਸਾਹਿਬ ਦੇ ਡਾਇਸ 'ਤੇ ਚੜ੍ਹ ਗਿਆ, ਜਿੱਥੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ। ਉਸ ਸਬੰਧ 'ਚ ਇਹਦੇ ਖਿਲਾਫ ਮੁਕੱਦਮਾ ਨੰਬਰ 8 109 BNS ਤਹਿਤ ਕੱਲ੍ਹ ਦਰਜ ਕੀਤਾ ਗਿਆ, ਜਿਸ ਸਬੰਧ 'ਚ ਇਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲਾਹੌਰੀ ਗੇਟ 'ਚ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ। ਪਰ ਹਾਲ ਦੀ ਘੜੀ ਜੋ ਲੱਗਦਾ ਉਹ ਦਿਮਾਗੀ ਤੌਰ 'ਤੇ ਪਰੇਸ਼ਾਨ ਹੈ। ਅੱਜ ਵੀ ਕੋਰਟ ਕੰਪਲੈਕਸ ਦੀ, ਮਾਣਯੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ SHO ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ। ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ। ਕੱਲ੍ਹ ਮਾਣਯੋਗ SP city ਸਾਹਿਬ ਤੇ ਮਾਣਯੋਗ SSP ਸਾਹਿਬ ਵੱਲੋਂ ਵੀ ਕੱਲ੍ਹ ਕੋਰਟ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਸੀ। ਮਾਣਯੋਗ ਜੱਜ ਸਾਹਿਬ ਨਵਦੀਪ ਕੌਰ ਗਿੱਲ ਸਾਹਿਬ ਸੀਗੇ, ACJM ਸੀਗੇ, ਜਿਨ੍ਹਾਂ ਦੀ ਕੋਰਟ 'ਚ ਇਹ ਵਿਅਕਤੀ ਗਿਆ ਸੀ। ਨਹੀਂ, ਨਿਹੰਗ ਸਿੰਘ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹ ਪਹਿਲਾਂ ਵੀ ਗੋਬਿੰਦ ਨਗਰ ਤ੍ਰਿਪੜੀ ਏਰੀਆ ਦਾ ਰਹਿਣ ਵਾਲਾ ਹੈ। ਅੱਗੇ ਗੁਰਪਾਲ ਸਿੰਘ ਨਾਮ ਹੈ ਇਹਦਾ। ਇਹ ਨਾਮ ਵੀ ਪਹਿਲਾਂ ਦੱਸਣ ਦੀ ਆਪਣੇ ਕੱਲ੍ਹ ਪੋਜੀਸ਼ਨ 'ਚ ਹੈ ਨਹੀਂ ਸੀਗਾ। ਇਹਦਾ ਜੋ ਹੁਣ ਕਲੀਅਰ ਹੋਇਆ, ਇਹਦਾ ਨਾਮ ਗੁਰਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਹੈ, ਗੋਬਿੰਦ ਨਗਰ ਦਾ ਰਹਿਣ ਵਾਲਾ, ਤ੍ਰਿਪੜੀ ਦਾ।
ਇਹਦਾ ਮਕਸਦ ਕੀ ਸੀਗਾ, ਮਤਲਬ ਉੱਪਰ ਚੜ੍ਹਨਾ ਡੈਸਕ ਤੇ?
ਇਹ ਬੰਦਾ ਜੋ ਨੀਮ ਪਾਗਲਪਣ ਦੀ ਹਾਲਤ 'ਚ ਇੱਕ ਹੀ ਗੱਲ ਬੋਲੀ ਜਾਂਦਾ ਸੀ ਵੀ ਮੈਨੂੰ ਕੋਈ ਕੁਛ ਵਿਅਕਤੀ ਜੋਧਪੁਰ ਲੈ ਗਏ, ਉੱਥੋਂ ਜੋਧਪੁਰ ਲਿਜਾ ਕੇ ਮੇਰੇ ਨਾਲ ਉਹਨਾਂ ਬੰਦਿਆਂ ਨੇ ਤਸ਼ੱਦਦ ਕੀਤਾ ਤੇ ਦਿਮਾਗੀ ਪਰੇਸ਼ਾਨਗੀ ਦੀਆਂ ਗੱਲਾਂ ਕਰ ਰਿਹਾ ਸੀਗਾ।
ਕੋਈ ਗੱਲ ਦੱਸਣਾ ਚਾਹੁੰਦਾ?
ਹਜੇ ਤਾਂ ਹਾਲ ਦੀ ਘੜੀ ਕੱਲ੍ਹ ਇੱਕ ਨਿਹੰਗ ਬਾਣੇ 'ਚ ਵਿਅਕਤੀ ਸੀਗਾ, ਜਿਸ ਨਿਹੰਗ ਬਾਣੇ ਦਾ ਵਿਅਕਤੀ ਥੋੜ੍ਹਾ ਜਿਹਾ ਦਿਮਾਗੀ ਤੌਰ 'ਤੇ ਪਰੇਸ਼ਾਨ ਸੀਗਾ, ਜਿਹਨੂੰ ਜਿਹੜੇ ਸਿਕਿਉਰਿਟੀ 'ਤੇ ਤੈਨਾਤ ਥੱਲੇ ਡੋਰ ਫਰੇਮ ਮੈਟਲ ਡਿਟੈਕਟਰਾਂ 'ਤੇ ਮੁਲਾਜ਼ਮ ਸੀ, ਉਹਦੇ ਵੱਲੋਂ ਰੋਕਿਆ ਗਿਆ। ਉਹ ਰੋਕ ਕੇ ਉਹਦੀ ਤਲਾਸ਼ੀ ਕੀਤੀ ਗਈ। ਤਲਾਸ਼ੀ ਤੋਂ ਉਹਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ। ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲੁਹਾ ਲਈ, ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ ਨਿਹੰਗ ਸਿੰਘ ਕੋਲੇ। ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਹੈ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਣਯੋਗ ਅਦਾਲਤ 'ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ। ਜੋ ਇਸ ਸਬੰਧ 'ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ, ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹੀ ਗਈ ਹੈ। ਜਿਹੜਾ ਇਹ ਨਿਹੰਗ ਸਿੰਘ ਵਿਅਕਤੀ ਹੈ, ਇਹ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਈਮ ਅਫਸਾਈ ਇਹੀ ਲੱਗ ਰਿਹਾ, ਇਹ ਮਾਣਯੋਗ ਅਦਾਲਤ 'ਚ ਜੱਜ ਸਾਹਿਬ ਦੇ ਡਾਇਸ 'ਤੇ ਚੜ੍ਹ ਗਿਆ, ਜਿੱਥੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ। ਉਸ ਸਬੰਧ 'ਚ ਇਹਦੇ ਖਿਲਾਫ ਮੁਕੱਦਮਾ ਨੰਬਰ 8 109 BNS ਤਹਿਤ ਕੱਲ੍ਹ ਦਰਜ ਕੀਤਾ ਗਿਆ, ਜਿਸ ਸਬੰਧ 'ਚ ਇਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲਾਹੌਰੀ ਗੇਟ 'ਚ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ। ਪਰ ਹਾਲ ਦੀ ਘੜੀ ਜੋ ਲੱਗਦਾ ਉਹ ਦਿਮਾਗੀ ਤੌਰ 'ਤੇ ਪਰੇਸ਼ਾਨ ਹੈ।
ਅੱਜ ਵੀ ਕੋਰਟ ਕੰਪਲੈਕਸ ਦੀ, ਮਾਨਯੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ SHO ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ ਹੈ। ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ। ਕੱਲ੍ਹ ਮਾਨਯੋਗ SP city ਸਾਹਿਬ ਤੇ ਮਾਨਯੋਗ SSP ਸਾਹਿਬ ਵੱਲੋਂ ਵੀ ਕੱਲ੍ਹ ਕੋਰਟ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਸੀ। ਮਾਨਯੋਗ ਜੱਜ ਸਾਹਿਬ ਨਵਦੀਪ ਕੌਰ ਗਿੱਲ ਸਾਹਿਬ ਸੀਗੇ, ACJM ਸੀਗੇ, ਜਿਨ੍ਹਾਂ ਦੀ ਕੋਰਟ 'ਚ ਇਹ ਵਿਅਕਤੀ ਗਿਆ ਸੀ। ਨਹੀਂ, ਨਿਹੰਗ ਸਿੰਘ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹ ਪਹਿਲਾਂ ਵੀ ਗੋਬਿੰਦ ਨਗਰ ਤ੍ਰਿਪੜੀ ਏਰੀਆ ਦਾ ਰਹਿਣ ਵਾਲਾ ਹੈ। ਅੱਗੇ ਗੁਰਪਾਲ ਸਿੰਘ ਨਾਮ ਹੈ ਇਹਦਾ। ਇਹ ਨਾਮ ਵੀ ਪਹਿਲਾਂ ਦੱਸਣ ਦੀ ਆਪਣੇ ਕੱਲ੍ਹ ਪੋਜੀਸ਼ਨ 'ਚ ਹੈ ਨਹੀਂ ਸੀਗਾ। ਇਹਦਾ ਜੋ ਹੁਣ ਕਲੀਅਰ ਹੋਇਆ, ਇਹਦਾ ਨਾਮ ਗੁਰਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਹੈ, ਗੋਬਿੰਦ ਨਗਰ ਦਾ ਰਹਿਣ ਵਾਲਾ, ਤ੍ਰਿਪੜੀ ਦਾ।
ਇਹਦਾ ਮਕਸਦ ਸੀਗਾ ਮਤਲਬ ਉੱਪਰ ਚੜ੍ਹਨਾ ਡੈਸਕ ਤੇ ਕੋਈ ਗੱਲ ਦੱਸਣਾ ਚਾਹੁੰਦਾ?
ਇਹ ਬੰਦਾ ਜੋ ਨੀਮ ਪਾਗਲਪਣ ਦੀ ਹਾਲਤ 'ਚ ਇੱਕ ਹੀ ਗੱਲ ਬੋਲੀ ਜਾਂਦਾ ਸੀ ਵੀ ਮੈਨੂੰ ਕੋਈ ਕੁਛ ਵਿਅਕਤੀ ਜੋਧਪੁਰ ਲੈ ਗਏ, ਉੱਥੋਂ ਜੋਧਪੁਰ ਲਿਜਾ ਕੇ ਮੇਰੇ ਨਾਲ ਉਹਨਾਂ ਬੰਦਿਆਂ ਨੇ ਤਸ਼ੱਦਦ ਕੀਤਾ ਤੇ ਦਿਮਾਗੀ ਪਰੇਸ਼ਾਨਗੀ ਦੀਆਂ ਗੱਲਾਂ ਕਰ ਰਿਹਾ ਸੀਗਾ। ਹਜੇ ਤਾਂ ਹਾਲ ਦੀ ਘੜੀ ਇਹੀ ਚੱਲ।